ਅੱਜ ਸ਼ਾਮ ਤੋਂ ਰਾਤ ਪੰਜਾਬ ਦੇ ਮੌਸਮ ਦੇ ਹਾਲਾਤਾਂ ਦੀ ਗੱਲ ਕਰੀਏ ਤਾਂ ਮੌਸਮ ਪੰਜਾਬ ਦਾ ਸਹੀ ਹੈ, ਵੱਡੀ ਹਲਚਲ ਨਹੀਂ ਹੈ। ਪਹਾੜਾਂ ਦੇ ਵਿੱਚ ਸਿਸਟਮ ਬੇਸ਼ੱਕ ਬਣੇ ਹੋਏ ਨੇ, ਜਿਨ੍ਹਾਂ ਦੇ ਕਰਕੇ ਥੋੜ੍ਹੀ ਜਿਹੀ ਗਰਮੈਸ਼ ਦੇ ਵਿੱਚ ਘਾਟਾ ਅੱਜ ਪੰਜਾਬ ਦੇ ਵਿੱਚ ਵੀ ਦੇਖਣ ਨੂੰ ਮਿਲਿਆ। ਦੁਪਹਿਰ ਦੇ ਸਮੇਂ ਚੰਗੀ ਧੁੱਪ ਸੀ, ਪਰ ਜਿਹੜੀ ਗਰਮੈਸ਼ ਸੀ ਉਹ ਅੱਧਾ ਡਿਗਰੀ, 1 ਡਿਗਰੀ ਤਾਪਮਾਨ ਕੱਲ੍ਹ ਨਾਲੋਂ ਘੱਟ ਦੇਖਣ ਨੂੰ ਮਿਲਿਆ। ਆਉਂਦੇ ਪੂਰੇ 2-4 ਘੰਟੇ ਦੀ ਗੱਲ ਕਰਾਂਗੇ, ਸ਼ਾਮ ਤੋਂ ਰਾਤ ਕੀ ਹਾਲਾਤ ਨੇ ਉਹ ਵੀ ਜਾਣਕਾਰੀ ਸਾਂਝੀ ਕਰਾਂਗੇ। ਸਭ ਤੋਂ ਪਹਿਲਾਂ ਬੱਦਲਬਾਈ ਦਾ ਮਾਹੌਲ ਦੇਖਿਆ ਜਾਵੇ ਤਾਂ ਇਸ ਸਮੇਂ ਮਾਹੌਲ ਠੀਕ ਹੈ, ਪੱਛਮ ਦੀ ਹਵਾ ਲਗਾਤਾਰ ਚੱਲ ਰਹੀ ਹੈ, ਤਾਪਮਾਨ 28 ਡਿਗਰੀ ਦੇ ਨੇੜੇ ਤੇੜੇ ਬਣਿਆ ਹੋਇਆ। ਤੁਸੀਂ ਵੀ ਕਮੈਂਟ ਕਰੋ, ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ, ਤੁਹਾਡਾ ਇਲਾਕਾ ਕਿਹੜਾ ਹੈ, ਪਿੰਡ, ਜ਼ਿਲ੍ਹੇ, ਸ਼ਹਿਰ ਦੇ ਮੌਸਮ ਦੇ ਹਾਲਾਤ ਵੀ ਕਮੈਂਟ ਕਰ ਦਿਓ। ਅਗਰ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਹੋ ਤਾਂ ਪੇਜ ਨੂੰ ਫੋਲੋ ਕਰ ਲਓ ਤਾਂ ਜੋ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋ ਸਕੇ। ਗੱਲ ਕਰੀਏ ਤਾਂ ਮੌਸਮ ਇਸੇ ਤਰੀਕੇ ਨਾਲ ਬਣਿਆ ਰਹੇਗਾ। ਹੋ ਸਕਦਾ ਉਹਦੇ 2-4 ਘੰਟੇ ਤੱਕ ਜਿਹੜਾ ਪਹਾੜਾਂ ਦੇ ਵਿੱਚ ਸਿਸਟਮ ਆ ਉਹ ਵੀ ਕਿਤੇ ਨਾ ਕਿਤੇ ਕਮਜ਼ੋਰ ਪੈ ਜਾਵੇ ਅਤੇ ਉੱਤਰ ਪੂਰਬੀ ਅਤੇ ਉੱਤਰ ਪੱਛਮੀ ਹਵਾ ਬਹੁਤ ਸਾਰੇ ਇਲਾਕੇ 'ਚ ਚੱਲਦੀ ਹੋਈ ਨਜ਼ਰ ਆ ਸਕਦੀ ਹੈ, ਜਿਹਦੇ ਕਰਕੇ ਹੋ ਸਕਦਾ ਕਿ ਸਿਸਟਮ ਥੋੜ੍ਹਾ ਜਿਹਾ ਗਰਮੈਸ਼ ਵਾਲਾ ਰਾਤ ਦੇ ਸਮੇਂ ਬਣ ਜਾਵੇ, ਕਿਉਂਕਿ ਜਦੋਂ ਵੀ ਉੱਤਰ ਪੂਰਬੀ, ਪੂਰਬੀ ਹਵਾ ਚੱਲਦੀ ਹੈ ਤਾਂ ਗਰਮੈਸ਼ ਥੋੜ੍ਹੀ ਜਿਹੀ ਵੱਧ ਜਾਂਦੀ ਹੈ ਤੇ ਅੱਜ ਰਾਤ ਜਿਹੜੀ ਠੰਡ ਥੋੜ੍ਹੀ ਜਿਹੀ ਘੱਟ ਨਜ਼ਰ ਆਵੇਗੀ, ਗਰਮੀ ਦਾ ਮਾਹੌਲ ਜ਼ਿਆਦਾ ਬਣਦਾ ਹੋਇਆ ਨਜ਼ਰ ਆਵੇਗਾ। ਹੁਣ ਜਿਹੜੇ ਰਾਤਾਂ ਦੇ ਸਮੇਂ ਆਪਾਂ ਕਹੀਏ ਤਾਂ ਤਾਪਮਾਨ ਥੋੜ੍ਹਾ ਜਿਹਾ ਗਰਮੈਸ਼ ਵਾਲਾ ਹੋ ਰਿਹਾ ਤੇ ਤੜਕੇ ਸਵੇਰੇ ਥੋੜ੍ਹੀ ਜਿਹੀ ਠੰਡ ਵੱਧ ਰਹੀ ਹੈ। ਵੈਸੇ ਓਵਰਆਲ ਜਿਹੜੀ ਗੱਲ ਹੈ ਉਹ ਗਰਮੈਸ਼ ਦੀ ਹੀ ਦੇਖਣ ਨੂੰ ਮਿਲੀ ਹੈ, ਗਰਮੀ ਥੋੜ੍ਹੀ ਜ਼ਿਆਦਾ ਵੱਧ ਰਹੀ ਹੈ। ਰਾਤ ਦੇ ਸਮੇਂ ਵੀ ਸਵੇਰੇ ਸਵੇਰੇ ਧੁੰਦ ਹੋ ਰਹੀ ਹੈ। ਬਾਕੀ ਹੁਣ ਜਿਹੜੇ ਹਾਲਾਤ ਨੇ ਸਮੇਂ-ਸਮੇਂ ਤੇ ਬਦਲਦੇ ਰਹਿਣਗੇ, ਤਾਂ ਹੀ ਵਾਰ-ਵਾਰ ਬੇਨਤੀ ਕਰਦੇ ਹਾਂ ਕਿ ਚੈਨਲ ਤੇ ਨਵੇਂ ਹੋ ਸਬਸਕ੍ਰਾਈਬ ਕਰ ਲਓ, ਪੇਜ ਤੇ ਨਵੇਂ ਹੋ ਫੋਲੋ ਕਰ ਲਓ। ਜਾਣਕਾਰੀ ਚੰਗੀ ਲੱਗਦੀ ਹੈ ਵੀਡੀਓ ਲਾਈਕ ਕਰਕੇ ਅੱਗੇ ਸ਼ੇਅਰ ਵੀ ਕਰ ਦਿਓ ਤਾਂ ਕਿ ਕੋਈ ਅਪਡੇਟ ਮਿਸ ਨਾ ਹੋਵੇ। ਤੇ ਹਾਲਾਤ ਜਿਹੜੇ ਨੇ ਮੌਸਮ ਦੇ ਆਉਂਦੇ ਦਿਨਾਂ ਵਿੱਚ ਮੀਂਹ ਦੇ ਵੀ ਬਣਨਗੇ, ਉਹ ਮੀਂਹ ਦੇ ਹਾਲਾਤਾਂ ਬਾਰੇ ਜਾਣਕਾਰੀ ਅਲੱਗ ਤੋਂ ਸਾਂਝੀ ਕਰਾਂਗੇ। ਬਾਕੀ ਹੁਣ ਰਾਤ ਦੀ ਅਗਰ ਗੱਲ ਕਰੀਏ ਤਾਂ ਪੱਛਮੀ ਹਵਾ ਰਾਤ ਸ਼ਾਮ ਤੱਕ ਚੱਲ ਸਕਦੀ ਹੈ ਤੇ ਤੜਕੇ ਤੋਂ ਦੁਪਹਿਰ ਤੋਂ, ਮਤਲਬ ਅੱਧ ਰਾਤ ਤੋਂ ਪੂਰਬ ਦੀ ਹਵਾ ਦੀ ਵਾਪਸੀ ਹੋ ਸਕਦੀ ਹੈ। ਇਹ ਸੀ ਜੀ ਅਪਡੇਟ ਅੱਜ ਰਾਤ ਤੱਕ ਦੇ ਮੌਸਮ ਦੇ ਹਾਲਾਤਾਂ ਦੀ। ਅਗਲੀ ਜਾਣਕਾਰੀ ਲੈ ਕੇ ਜਲਦ ਮਿਲਾਂਗੇ। ਧੰਨਵਾਦ ਜੀ।